ਸਤਿ ਸ਼੍ਰੀ ਅਕਾਲ, dainiksavera ਦੇ ਵਿੱਚ ਤੁਹਾਡਾ ਸਵਾਗਤ ਹੈ। ਵੱਡੀ ਖਬਰ ਖਿਡਾਰੀਆਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦਰਅਸਲ ਹੁਣ ਖਿਡਾਰੀ ਸ਼ਰਾਬ ਅਤੇ ਸਿਗਰਟ ਦੀ ਮਸ਼ਹੂਰੀ ਨਹੀਂ ਕਰ ਪਾਣਗੇ। ਕੇਂਦਰ ਕੇਂਦਰ ਸਰਕਾਰ ਦੇ ਸਿਹਤ ਵਿਭਾਗ ਦੇ ਵੱਲੋਂ ਇੱਕ ਹੁਕਮ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕੋਈ ਵੀ ਖਿਡਾਰੀ ਜਿਹੜਾ ਸ਼ਰਾਬ ਅਤੇ ਸਿਗਰਟ ਦੀ ਮਸ਼ਹੂਰੀ ਨਹੀਂ ਕਰੇਗਾ, ਯਾਨੀ ਕਿ ਐਡਵਰਟਾਈਜ਼ਮੈਂਟ ਦੇ ਵਿੱਚ ਉਹ ਭਾਗ ਨਹੀਂ ਲੈਣਗੇ ਜਿਸ ਦੇ ਵਿੱਚ ਸ਼ਰਾਬ ਅਤੇ ਸਿਗਰਟ ਦੀ ਮਸ਼ਹੂਰੀ ਹੁੰਦੀ ਹੋਵੇ। ਤਾਂ ਕੇਂਦਰ ਸਰਕਾਰ ਦੇ ਸਿਹਤ ਵਿਭਾਗ ਦੇ ਡਾਇਰੈਕਟਰ ਜਨਰਲ ਡਾਕਟਰ ਅਤੁਲ ਗੋਇਲ ਨੇ B C C I ਅਤੇ ਸਾਈ ਨੂੰ ਪੱਤਰ ਲਿਖ ਕੇ ਖਿਡਾਰੀਆਂ ਤੋਂ ਤੁਰੰਤ ਸਹੁੰ ਲੈਣ ਦੇ ਲਈ ਵੀ ਕਿਹਾ ਕਿਹਾ ਕਿ ਖਿਡਾਰੀ ਤੁਰੰਤ ਜਿਹੜੇ ਸਹੁੰ ਲੈਣ ਕਿ ਉਹ ਅਜਿਹੀਆਂ ਇਸ਼ਤਿਹਾਰਾਂ ਦੇ ਵਿੱਚ ਭਾਗ ਨਹੀਂ ਲੈਣਗੇ ਜੋ ਕਿ ਸ਼ਰਾਬ ਅਤੇ ਸਿਗਰਟ ਨੂੰ ਪ੍ਰਮੋਟ ਕਰਦੇ ਹੋਣ। ਤਾਂ ਪੱਤਰ ਦੇ ਵਿੱਚ ਡਾਕਟਰ ਗੋਇਲ ਨੇ ਲਿਖਿਆ ਕਿ ਖਿਡਾਰੀ, ਖਾਸ ਕਰਕੇ ਕ੍ਰਿਕਟਰ, ਦੇਸ਼ ਦੀ ਨੌਜਵਾਨ ਆਬਾਦੀ ਲਈ ਰੋਲ ਮਾਡਲ ਹੁੰਦੇ ਨੇ। ਇਹ ਨੌਜਵਾਨਾਂ ਨੂੰ ਸਿਹਤਮੰਦ ਜੀਵਨ ਸ਼ੈਲੀ ਦੀ ਅਗਵਾਈ ਕਰਨ ਲਈ ਪ੍ਰੇਰਿਤ ਕਰ ਸਕਦੇ। ਹਾਲਾਂਕਿ ਇਹ ਬਦਕਿਸਮਤੀ ਹੈ ਕਿ ਮਹਾਨ ਖੇਡ ਸਿਤਾਰੇ ਅਕਸਰ ਸਿਗਰਟ, ਬੀੜੀ ਜਾਂ ਪਾਨ ਮਸਾਲਾ ਦੀ ਮਸ਼ਹੂਰੀ ਕਰਦੇ ਹੋਏ ਦਿਖਾਈ ਦਿੰਦੇ ਨੇ। ਖਿਡਾਰੀ ਸਿਗਰਟ, ਸ਼ਰਾਬ ਦੇ ਇਸ਼ਤਿਹਾਰਾਂ ਦੇ ਵਿੱਚ ਨਹੀਂ ਦਿਖਾਈ ਦੇਣਗੇ। ਸਰਕਾਰ ਨੇ ਕਿਹਾ ਕਿ B C C I ਖਿਡਾਰੀਆਂ ਤੋਂ ਹਲਫਨਾਮਾ ਲਓ। ਦੱਸਦੀ ਕਿ ਕਿਹਾ ਜਾ ਰਿਹਾ ਹੈ ਕਿ ਜਿਹੜਾ ਸਿਹਤ ਵਿਭਾਗ ਹੈ ਕੇਂਦਰ ਦਾ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਖਿਡਾਰੀ, ਖਾਸ ਤੌਰ ਤੇ ਜਿਹੜੇ ਕ੍ਰਿਕਟਰ ਖਿਡਾਰੀ ਹੁੰਦੇ ਨੇ, ਉਹ ਦੇਸ਼ ਦਾ ਰੋਲ ਮਾਡਲ ਹੁੰਦੇ ਨੇ, ਲੋਕ ਉਹਨਾਂ ਨੂੰ ਬਹੁਤ ਪਸੰਦ ਕਰਦੇ ਨੇ, ਉਹਨਾਂ ਨੂੰ ਫੋਲੋ ਕੀਤਾ ਜਾਂਦਾ ਹੈ। ਤੇ ਜਦੋਂ ਉਹ ਅਜਿਹੀਆਂ ਇਸ਼ਤਿਹਾਰਾਂ ਦੇ ਵਿੱਚ ਕੰਮ ਕਰਦੇ ਨੇ ਜੋ ਕਿ ਸਿਗਰਟ ਅਤੇ ਸ਼ਰਾਬ ਨੂੰ ਪ੍ਰਮੋਟ ਕਰਦੇ ਹੋਣ, ਤਾਂ ਬੱਚੇ ਜਿਹੜੇ ਅੱਜ ਕੱਲ੍ਹ ਦਾ ਯੂਥ ਹੈ ਉਹ ਪ੍ਰੇਰਿਤ ਹੁੰਦਾ, ਤਾਂ ਉਹ ਗਲਤ ਕੰਮਾਂ ਵੱਲ ਲੱਗ ਜਾਂਦਾ ਹੈ। ਤਾਂ ਇਸੀ ਦੇ ਚਲਦੇ B C C I ਨੂੰ ਹੁਣ ਹੁਕਮ ਜਾਰੀ ਹੋਏ ਨੇ ਅਤੇ ਕਿਹਾ ਕਿ ਜਿਹੜੇ ਖਿਡਾਰੀ, ਸਾਰੇ ਖਿਡਾਰੀ ਨੇ, ਉਹਨਾਂ ਤੋਂ ਤੁਰੰਤ ਹਲਫਨਾਮਾ ਲਿਆ ਜਾਵੇ, ਸਹੁੰ ਖਵਾਈ ਜਾਵੇ ਕਿ ਉਹ ਅਜਿਹੀਆਂ ਇਸ਼ਤਿਹਾਰਾਂ ਦੇ ਵਿੱਚ ਕੰਮ ਨਹੀਂ ਕਰਨਗੇ। ਤਾਂ ਵੱਡੀ ਖਬਰ ਜਿਹੜੀ ਹੈ ਖਿਡਾਰੀਆਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਅਕਸਰ ਹੀ ਦੇਖਿਆ ਜਾਂਦਾ ਹੈ ਕਿ ਜਿਹੜੇ ਖਿਡਾਰੀ ਹੁੰਦੇ ਨੇ, ਭਾਵੇਂ ਉਹ ਸਾਬਕਾ ਖਿਡਾਰੀ ਹੋਣ, ਉਹ ਜਿਹੜੇ ਇਸ਼ਤਿਹਾਰ ਦਿੰਦੇ ਨੇ ਜੋ ਡਰੱਗਸ ਨੂੰ, ਨਸ਼ੇ ਨੂੰ ਜਿਹੜਾ ਪ੍ਰਮੋਟ ਕੀਤਾ ਜਾਂਦਾ ਹੈ, ਯਾਨੀ ਕਿ ਸਿਗਰਟ ਅਤੇ ਸ਼ਰਾਬ ਨੂੰ ਪ੍ਰਮੋਟ ਕੀਤਾ ਜਾਂਦਾ ਹੈ। ਤਾਂ ਇਸੇ ਨੂੰ ਲੈ ਕੇ ਹੁਣ ਜਿਹੜਾ ਨਵੇਂ ਆਦੇਸ਼ ਜਾਰੀ ਕੀਤੇ ਗਏ ਨੇ ਕੇਂਦਰ ਸਰਕਾਰ ਦੇ ਸਿਹਤ ਵਿਭਾਗ ਦੇ ਵੱਲੋਂ, ਕਿਹਾ ਗਿਆ ਹੈ ਕਿ ਅਜਿਹੇ ਜਿਹੜੇ ਇਸ਼ਤਿਹਾਰ ਹੁੰਦੇ ਨੇ ਯੂਥ ਨੂੰ ਪ੍ਰੇਰਿਤ ਕਰਦੇ ਨੇ, ਤਾਂ ਯੂਥ ਗਲਤ ਕੰਮਾਂ ਵੱਲ ਲੱਗ ਜਾਂਦਾ ਹੈ, ਜਿਸ ਕਰਕੇ ਖਿਡਾਰੀਆਂ ਨੂੰ ਖਾਸ ਜਿਹੜਾ ਧਿਆਨ ਦੇਣ ਦੀ ਲੋੜ ਹੈ ਕਿ ਉਹ ਅਜਿਹੇ ਇਸ਼ਤਿਹਾਰਾਂ ਦੇ ਵਿੱਚ ਕੰਮ ਨਾ ਕਰਨ, ਕਿਉਂਕਿ ਉਹ ਰੋਲ ਮਾਡਲ ਹੁੰਦੇ ਨੇ ਦੇਸ਼ ਦਾ, ਤਾਂ ਜਿਹੜੇ ਯੂਥ ਹੈ ਉਹਨਾਂ ਨੂੰ ਕਾਫੀ ਜਿਹੜੇ ਫੋਲੋ ਕਰਦੇ ਨੇ। ਤਾਂ ਅਜਿਹੇ ਦੇ ਵਿੱਚ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕੇਂਦਰ ਸਰਕਾਰ ਦੇ ਸਿਹਤ ਵਿਭਾਗ ਦੇ ਵੱਲੋਂ B C C I ਨੂੰ ਇੱਕ ਪੱਤਰ ਲਿਖਿਆ ਗਿਆ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਖਿਡਾਰੀ ਅਜਿਹੇ ਇਸ਼ਤਿਹਾਰਾਂ ਦੇ ਵਿੱਚ ਕੰਮ ਕਰਨਗੇ, ਉਹ ਕਾਫੀ ਨਿੰਦਣਯੋਗ ਹੋਵੇਗਾ। ਉਹਨਾਂ ਨੇ ਇਹ ਵੀ ਕਿਹਾ ਕਿ ਤੁਰੰਤ ਜਿਹੜਾ ਸਹੁੰ ਚੁਕਵਾਈ ਜਾਵੇ ਖਿਡਾਰੀਆਂ ਨੂੰ ਕਿ ਉਹ ਇਨ ਫਿਊਚਰ ਦੇ ਵਿੱਚ ਅਜਿਹੇ ਇਸ਼ਤਿਹਾਰਾਂ ਦੇ ਵਿੱਚ ਕੰਮ ਨਹੀਂ ਕਰਨਗੇ।